ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਸੁਆਮੀ ਸ਼ਰਨ ਪਰਿਓ ਦਰਬਾਰੇ, ਹੇ ਮਾਲਕ ਵਾਹਿਗੁਰੂ, ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ ਹਾਂ, ਮੈਂ ਤੇਰੇ ਦਰ ਤੇ ਆ ਗਿਆ ਹਾਂ, ਮੇਰੇ ਉੱਪਰ ਕਿਰਪਾ ਕਰ। ਕੋਟ ਅਪਰਾਧ ਖੰਡਨ ਕੇ ਦਾਤੇ, ਤੁਝ ਬਿਨ ਕੌਣ ਉਧਾਰੇ। ਹੇ ਕਰੋੜਾਂ ਭੁੱਲਾਂ ਨਾਸ ਕਰਨ ਦੇ ਸਮਰੱਥ ਦਾਤਾਰ, ਤੈਥੋਂ ਬਿਨਾਂ ਹੋਰ ਕੌਣ ਮੈਨੂੰ ਭੁੱਲਾਂ ਤੋਂ ਬਚਾ ਸਕਦਾ ਹੈ? ਕਿਉਂਕਿ ਸਾਧ ਸੰਗਤ ਜਿਹੜਾ ਮਨੁੱਖ ਹੈ ਉਹ ਗਲਤੀਆਂ ਦਾ ਪੁਤਲਾ ਹੈ ਅਤੇ ਸਤਿਗੁਰੂ ਜੀ ਬਖਸ਼ਣਹਾਰ ਹਨ। ਜੇ ਕਿਸੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਸਾਨੂੰ ਸਤਿਗੁਰਾਂ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਤਾਂ ਫਿਰ ਸਤਿਗੁਰੂ ਉਹ ਸਾਡੀਆਂ ਜਿਹੜੀਆਂ ਗਲਤੀਆਂ ਹੁੰਦੀਆਂ ਹਨ ਉਹ ਮਾਫ ਕਰ ਦਿੰਦੇ ਹਨ। ਖੋਜਤ ਖੋਜਤ ਬਹੁ ਪ੍ਰਕਾਰੇ, ਸਰਬ ਅਰਥ ਵਿਚਾਰੇ। ਕਈ ਤਰੀਕਿਆਂ ਨਾਲ ਖੋਜ ਕਰਕੇ ਇਹ ਗੱਲਾਂ ਵਿਚਾਰਨੀਆਂ ਚਾਹੀਦੀਆਂ ਹਨ ਕਿ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ ਫਿਰ ਸਤਿਗੁਰੂ ਜੀ ਸਾਡੇ ਉੱਪਰ ਕਿਰਪਾ ਕਰਨਗੇ, ਫਿਰ ਜਿਹੜੇ ਸਾਡੇ ਕੀਤੇ ਪਾਪ ਹਨ ਉਹ ਨਾਸ ਹੋ ਜਾਂਦੇ ਹਨ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਇੱਕ ਛੋਟੀ ਜਿਹੀ ਕਹਾਣੀ ਹੈ ਕਿ ਕਿਸੇ ਪਿੰਡ ਦੇ ਵਿੱਚ ਮੀਂਹ ਨਹੀਂ ਸੀ ਪੈ ਰਿਹਾ। ਲੰਬੇ ਸਮੇਂ ਤੋਂ ਜਿਹੜੇ ਲੋਕ ਸਨ ਉਹ ਮੀਂਹ ਨੂੰ ਉਡੀਕ ਰਹੇ ਸਨ, ਕਿਉਂਕਿ ਫਸਲਾਂ ਸੁੱਕ ਰਹੀਆਂ ਸਨ। ਤਾਂ ਉਸ ਪਿੰਡ ਦੇ ਵਿੱਚ ਇੱਕ ਬਹੁਤ ਵਧੀਆ ਫਕੀਰ ਰਹਿੰਦੇ ਸਨ, ਜੋ ਪਰਮਾਤਮਾ ਦੀ ਬੰਦਗੀ ਦੇ ਵਿੱਚ ਹਰ ਵੇਲੇ ਜੁੜੇ ਰਹਿੰਦੇ ਸਨ। ਤਾਂ ਉਹ ਪਿੰਡ ਦੇ ਲੋਕ ਇਕੱਠੇ ਹੋ ਕੇ ਉਹ ਫਕੀਰ ਦੇ ਕੋਲ ਚਲੇ ਗਏ ਅਤੇ ਉਹਨਾਂ ਨੂੰ ਕਹਿਣ ਲੱਗੇ ਕਿ ਫਕੀਰ ਜੀ, ਕੋਈ ਅਰਦਾਸ ਕਰੋ ਪਰਮਾਤਮਾ ਅੱਗੇ ਕਿ ਆਪਣੇ ਨਗਰ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਮੀਂਹ ਪੈ ਜਾਵੇ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਮੀਂਹ ਨਹੀਂ ਪਿਆ, ਫਸਲਾਂ ਸੁੱਕ ਰਹੀਆਂ ਹਨ। ਤਾਂ ਉਹ ਫਕੀਰ ਕਹਿਣ ਲੱਗਿਆ ਕਿ ਮੈਂ ਇਕੱਲਾ ਜਾਣਾ ਕੁਝ ਨਹੀਂ ਕਰ ਸਕਦਾ, ਤੁਸੀਂ ਇੱਦਾਂ ਕਰੋ, ਪਿੰਡ ਦੇ ਵਿੱਚੋਂ ਪੰਜ ਜਾਣੇ ਇਕੱਠੇ ਕਰੋ, ਕਿਉਂਕਿ ਜਿਹੜੀ ਪੰਜਾਂ ਦੀ ਮਹਾਨਤਾ ਹੈ ਉਹ ਬਹੁਤ ਵੱਡੀ ਮਹਾਨਤਾ ਹੈ। ਕਿਉਂਕਿ ਜਿਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੇ ਵੀ ਪੰਜਾਂ ਦੀ ਮਹਾਨਤਾ ਨੂੰ, ਜਿਸ ਤਰ੍ਹਾਂ ਪੰਜਾਂ ਪਿਆਰਿਆਂ ਦੀ ਉਹਨਾਂ ਨੇ ਸਥਾਪਨਾ ਕੀਤੀ, ਤਾਂ ਕਹਿੰਦੇ ਹਨ ਕਿ ਪੰਜਾਂ ਦੇ ਵਿੱਚ ਪਰਮੇਸ਼ਰ ਹੁੰਦਾ ਹੈ। ਤਾਂ ਉਸ ਫਕੀਰ ਨੇ ਕਿਹਾ ਕਿ ਆਪਣੇ ਨਗਰ ਦੇ ਵਿੱਚੋਂ, ਆਪਣੇ ਪਿੰਡ ਦੇ ਵਿੱਚੋਂ ਪੰਜ ਜਾਣੇ ਇਕੱਠੇ ਕਰੋ ਅਤੇ ਉਹ ਪੰਜ ਜਾਣੇ, ਉਹਨਾਂ ਦਾ ਜਿਹੜਾ ਜੀਵਨ ਹੈ ਉਹ ਬਹੁਤ ਪਵਿੱਤਰ ਜੀਵਨ ਹੋਣਾ ਚਾਹੀਦਾ ਹੈ। ਅਤੇ ਉਹ ਨਗਰ ਦੇ ਬੰਦਿਆਂ ਨੇ ਆਪਣੇ ਨਗਰ ਦੇ ਵਿੱਚ ਪਤਾ ਹੀ ਹੁੰਦਾ ਹੈ ਕਿ ਜਿਹੜੇ ਬੰਦੇ ਪਰਮਾਤਮਾ ਦਾ ਨਾਮ ਸਿਮਰਦੇ ਹਨ, ਬੰਦਗੀ ਕਰਦੇ ਹਨ, ਉਹ ਉਹਨਾਂ ਨੇ ਲੱਭ ਕੇ ਪੰਜ ਜਾਣੇ ਇਕੱਠੇ ਕਰ ਲਏ। ਅਤੇ ਜਿਸ ਤਰ੍ਹਾਂ ਉਸ ਫਕੀਰ ਨੇ ਦੱਸਿਆ ਸੀ, ਤਾਂ ਉਹ ਨਗਰ ਦੇ ਕਈ ਬੰਦੇ ਇਕੱਠੇ ਹੋ ਕੇ ਅਤੇ ਉਹਨਾਂ ਪੰਜਾਂ ਤੋਂ ਅਰਦਾਸ ਕਰਵਾਈ ਕਿ ਨਗਰ ਦੇ ਵਿੱਚ ਮੀਂਹ ਪੈ ਜਾਵੇ। ਜਦੋਂ ਅਰਦਾਸ ਕਰਵਾਈ ਤਾਂ ਅਰਦਾਸ ਕਰਵਾਉਣ ਤੋਂ ਬਾਅਦ ਵੀ ਜਿਹੜਾ ਮੀਂਹ ਉਹ ਨਹੀਂ ਪਿਆ। ਤਾਂ ਸਾਰੇ ਜਿਹੜੇ ਪਿੰਡ ਦੇ ਲੋਕ ਸਨ ਉਹ ਦੇਖ ਰਹੇ ਹਨ ਕਿ ਫਕੀਰ ਨੇ ਕਿਹਾ ਸੀ ਕਿ ਪੰਜਾਂ ਤੋਂ ਅਰਦਾਸ ਕਰਵਾਵੋ ਤਾਂ ਜੋ ਮੀਂਹ ਪੈ ਜਾਵੇਗਾ, ਪਰ ਅੱਜ ਪੰਜਾਂ ਨੇ ਅਰਦਾਸ ਕੀਤੀ ਹੈ ਰਲ ਮਿਲ ਕੇ, ਪਰੰਤੂ ਜਿਹੜਾ ਮੀਂਹ ਹੈ ਉਹ ਨਹੀਂ ਪਿਆ। ਉਹ ਪਿੰਡ ਦੇ ਲੋਕ ਇਕੱਠੇ ਹੋ ਕੇ ਉਹ ਫਕੀਰ ਦੇ ਕੋਲ ਚਲੇ ਗਏ ਅਤੇ ਕਹਿਣ ਲੱਗੇ ਕਿ ਫਕੀਰ ਜੀ, ਜਿਸ ਤਰ੍ਹਾਂ ਤੁਸੀਂ ਸਾਨੂੰ ਦੱਸਿਆ ਸੀ, ਅਸੀਂ ਉਸੇ ਤਰ੍ਹਾਂ ਪੰਜਾਂ ਨੂੰ ਇਕੱਠੇ ਕਰਕੇ ਅਰਦਾਸ ਕੀਤੀ ਹੈ, ਪਰੰਤੂ ਮੀਂਹ ਨਹੀਂ ਪਿਆ। ਅਤੇ ਉਹ ਫਕੀਰ ਕਹਿਣ ਲੱਗਿਆ ਕਿ ਜਿਹੜੇ ਤੁਸੀਂ ਪੰਜ ਇਕੱਠੇ ਕੀਤੇ ਹਨ, ਉਹਨਾਂ ਦੇ ਵਿੱਚੋਂ ਇੱਕ ਮਨੁੱਖ ਅਜਿਹਾ ਹੈ ਜਿਸ ਦਾ ਜੀਵਨ ਹੈ ਜਿਹੜਾ ਉਹ ਪਵਿੱਤਰ ਨਹੀਂ ਹੈ, ਇਸ ਕਰਕੇ ਉਸ ਦੀ ਅਰਦਾਸ ਨਹੀਂ ਹੋਈ। ਤਾਂ ਉਹ ਪਿੰਡ ਦੇ ਲੋਕ ਕਹਿਣ ਲੱਗੇ ਕਿ ਫਕੀਰ ਜੀ, ਸਾਨੂੰ ਦੱਸੋ ਕਿ ਉਹ ਮਨੁੱਖ ਕੌਣ ਹੈ, ਸਾਨੂੰ ਉਸ ਦਾ ਨਾਮ ਦੱਸੋ। ਤਾਂ ਫਕੀਰ ਕਹਿਣ ਲੱਗਿਆ ਕਿ ਭਾਈ, ਅਸੀਂ ਉਸ ਦਾ ਨਾਮ ਨਹੀਂ ਦੱਸ ਸਕਦੇ। ਤਾਂ ਉਹ ਜਿਹੜੇ ਪਿੰਡ ਦੇ ਲੋਕ ਸਨ, ਜਦੋਂ ਜ਼ਿਆਦਾ ਹੀ ਕਹਿਣ ਲੱਗੇ ਕਿ ਮਹਾਰਾਜ ਫਕੀਰ ਜੀ, ਤੁਸੀਂ ਸਾਡੇ ਨਗਰ ਦੇ ਵਿੱਚ ਆਓ ਅਤੇ ਅਰਦਾਸ ਬੇਨਤੀ ਕਰੋ।
ਅਤੇ ਉਹ ਫਕੀਰ ਕਹਿਣ ਲੱਗਿਆ ਕਿ ਚਲੋ ਇਸ ਤਰ੍ਹਾਂ ਕਰਦੇ ਹਾਂ, ਤੁਸੀਂ ਆਪਣੇ ਪਿੰਡ ਦੇ ਲੋਕਾਂ ਨੂੰ ਇਕੱਠੇ ਕਰ ਲਵੋ, ਮੈਂ ਤੁਹਾਡੇ ਨਗਰ ਦੇ ਵਿੱਚ ਆਵਾਂਗਾ ਅਤੇ ਜਿਹੜਾ ਮਨੁੱਖ ਪਵਿੱਤਰ ਨਹੀਂ ਹੈ ਮੈਂ ਸਾਰਿਆਂ ਦੇ ਸਾਹਮਣੇ ਉਸ ਦਾ ਨਾਮ ਲਵਾਂਗਾ, ਮੈਂ ਸਾਰੇ ਨਗਰ ਦੇ ਸਾਹਮਣੇ ਉਸ ਨੂੰ ਤੁਹਾਡੇ ਸਾਹਮਣੇ ਖੜਾ ਕਰਾਂਗਾ। ਅਤੇ ਉਸ ਨਗਰ ਦੇ ਬੰਦਿਆਂ ਨੇ ਇਕੱਠੇ ਹੋ ਕੇ ਪਿੰਡ ਦੇ ਵਿੱਚ ਗੱਲ ਕੀਤੀ ਕਿ ਫਕੀਰ ਜੀ ਆਪਣੇ ਪਿੰਡ ਆਉਣਗੇ ਅਤੇ ਜਿਹੜਾ ਮਨੁੱਖ ਜਿਸ ਦੇ ਕਰਕੇ ਅਰਦਾਸ ਰੁਕੀ ਹੋਈ ਹੈ ਉਸ ਦਾ ਨਾਮ ਸਾਰੇ ਪਿੰਡ ਦੇ ਸਾਹਮਣੇ ਦੱਸਣਗੇ। ਸੋ ਸਾਧ ਸੰਗਤ ਜੀ, ਜਿਸ ਦਿਨ ਅਰਦਾਸ ਕੀਤੀ ਸੀ ਉਸ ਦਿਨ ਤਾਂ ਪਿੰਡ ਦੇ ਕੁਝ ਕੀ ਲੋਕ ਆਏ ਸਨ, ਪਰ ਅੱਜ ਸਾਰਾ ਹੀ ਪਿੰਡ ਇਕੱਠਾ ਹੋਇਆ ਸੀ, ਕਿਉਂਕਿ ਜਦੋਂ ਤਮਾਸ਼ਾ ਦੇਖਣਾ ਹੁੰਦਾ ਹੈ ਤਾਂ ਸਾਰਾ ਹੀ ਪਿੰਡ ਇਕੱਠਾ ਹੋ ਜਾਂਦਾ ਹੈ। ਅਰਦਾਸ ਕਰਨ ਵਾਸਤੇ ਤਾਂ ਕੁਝ ਕੁ ਬੰਦੇ ਆਏ, ਪਰੰਤੂ ਅੱਜ ਤਮਾਸ਼ਾ ਦੇਖਣ ਵਾਸਤੇ ਸਾਰਾ ਹੀ ਪਿੰਡ ਇਕੱਠਾ ਹੋ ਗਿਆ ਕਿ ਅੱਜ ਫਕੀਰ ਜੀ ਆਉਣਗੇ ਅਤੇ ਉਸ ਬੰਦੇ ਦਾ ਨਾਮ ਦੱਸਣਗੇ ਜਿਸ ਦੇ ਕਰਕੇ ਅਰਦਾਸ ਰੁਕੀ ਹੋਈ ਹੈ। ਤਾਂ ਜਦੋਂ ਫਕੀਰ ਜੀ ਨਗਰ ਦੇ ਵਿੱਚ ਆਏ ਤਾਂ ਉਹ ਕਹਿਣ ਲੱਗੇ ਕਿ ਭਾਈ ਅੱਜ ਅਸੀਂ ਉਸ ਮਨੁੱਖ ਦਾ ਨਾਮ ਦੱਸਾਂਗੇ ਜਿਹੜਾ ਪਵਿੱਤਰ ਨਹੀਂ ਹੈ, ਜਿਸ ਨੂੰ ਨਗਰ ਵਾਲਿਆਂ ਨੇ ਪੰਜਾਂ ਦੇ ਵਿੱਚ ਲਿਆ ਸੀ, ਪਰੰਤੂ ਜਿਹੜਾ ਉਸ ਦਾ ਜੀਵਨ ਹੈ ਉਹ ਪਵਿੱਤਰ ਨਹੀਂ ਹੈ। ਅੱਜ ਅਸੀਂ ਉਸ ਦਾ ਨਾਮ ਦੱਸਾਂਗੇ। ਪਰੰਤੂ ਜਿਹੜਾ ਉਹ ਮਨੁੱਖ ਪੰਜਾਂ ਦੇ ਵਿੱਚ ਲੱਗਿਆ ਸੀ ਉਹ ਵੀ ਉਸ ਨਗਰ ਦੇ ਬੰਦਿਆਂ ਦੇ ਵਿੱਚ ਖੜਾ ਹੈ ਅਤੇ ਉਹ ਆਪਣੇ ਮਨ ਦੇ ਵਿੱਚ ਸੋਚ ਰਿਹਾ ਹੈ ਕਿ ਹੁਣ ਸ਼ਾਇਦ ਫਕੀਰ ਜੀ ਮੇਰਾ ਨਾਮ ਲੈਣਗੇ। ਅਤੇ ਉਸ ਨੇ ਸੱਚੇ ਮਨ ਦੇ ਨਾਲ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿੱਤੀ ਕਿ ਸਤਿਗੁਰੂ ਜੀ, ਇੰਨੇ ਲੰਬੇ ਸਮੇਂ ਤੋਂ ਤੁਸੀਂ ਮੇਰੀਆਂ ਗਲਤੀਆਂ ਦੇ ਉੱਪਰ ਪਰਦਾ ਪਾਉਂਦੇ ਆ ਰਹੇ ਹੋ, ਤਾਂ ਅੱਜ ਸਾਰੇ ਹੀ ਨਗਰ ਦੇ ਸਾਹਮਣੇ ਮੇਰਾ ਉਹ ਪਰਦਾ ਚੁੱਕਿਆ ਜਾ ਰਿਹਾ ਹੈ, ਤਾਂ ਕਿਰਪਾ ਕਰੋ ਕਿ ਮੈਂ ਆਪ ਜੀ ਦੇ ਅੱਗੇ ਅਰਦਾਸ ਕਰਦਾ ਹਾਂ ਕਿ ਅੱਜ ਤੋਂ ਬਾਅਦ ਮੈਂ ਆਪਣੇ ਜੀਵਨ ਦੇ ਵਿੱਚ ਕਦੇ ਵੀ ਕੋਈ ਗਲਤੀ ਨਹੀਂ ਕਰਾਂਗਾ। ਤਾਂ ਜਦੋਂ ਉਸ ਮਨੁੱਖ ਨੇ ਸੱਚੇ ਮਨ ਦੇ ਨਾਲ ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਤਾਂ ਉਸ ਦੀ ਅਰਦਾਸ ਪੂਰੀ ਹੋ ਗਈ। ਤਾਂ ਉਸੇ ਸਮੇਂ ਹੀ ਕਹਿੰਦੇ ਇੰਨਾ ਜ਼ੋਰ ਦੀ ਮੀਂਹ ਪੈਣ ਲੱਗਿਆ।
ਤਾਂ ਸਾਰੇ ਜਿਹੜੇ ਪਿੰਡ ਦੇ ਲੋਕ ਸਨ ਉਹ ਹੈਰਾਨ ਹੋ ਗਏ ਅਤੇ ਉਹ ਫਕੀਰ ਜੀ ਨੂੰ ਕਹਿਣ ਲੱਗੇ ਕਿ ਫਕੀਰ ਜੀ, ਤੁਸੀਂ ਤਾਂ ਅੱਜ ਉਸ ਮਨੁੱਖ ਦਾ ਨਾਮ ਲੈਣ ਲੱਗੇ ਸੀ, ਪਰੰਤੂ ਇਹ ਜਿਹੜਾ ਮੀਂਹ ਹੈ ਉਹ ਕਿਸ ਦੀ ਕਿਰਪਾ ਦੇ ਨਾਲ ਪੈਣ ਲੱਗ ਪਿਆ? ਤਾਂ ਫਕੀਰ ਜੀ ਕਹਿਣ ਲੱਗੇ, ਕਹਿੰਦੇ ਭਾਈ ਜਿਹੜਾ ਉਹ ਮਨੁੱਖ ਸੀ ਉਸਨੇ ਪਰਮਾਤਮਾ ਦੇ ਅੱਗੇ ਸੱਚੇ ਮਨ ਦੇ ਨਾਲ ਅਰਦਾਸ ਕਰ ਲਈ ਹੈ ਅਤੇ ਉਸਦੇ ਜਿਹੜੇ ਕੀਤੇ ਹੋਏ ਪਾਪ ਸਨ ਉਹ ਮਿਟ ਗਏ ਹਨ। ਇਸੇ ਕਰਕੇ ਉਹ ਪਰਮਾਤਮਾ ਨੇ ਉਹਦੀ ਜਿਹੜੀ ਅਰਦਾਸ ਰੁਕੀ ਹੋਈ ਸੀ ਉਹ ਪੂਰੀ ਕਰ ਦਿੱਤੀ ਹੈ। ਇਸੇ ਕਰਕੇ ਤੁਹਾਡੇ ਅੱਜ ਨਗਰ ਦੇ ਵਿੱਚ ਉਹ ਪਰਮਾਤਮਾ ਨੇ ਕਿਰਪਾ ਕਰਕੇ ਮੀਂਹ ਦੀ ਦਾਤ ਬਖਸ਼ੀ ਹੈ। ਤਾਂ ਇਸ ਕਰਕੇ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਵੀ ਸਾਨੂੰ ਇਹ ਸਮਝਾ ਰਹੇ ਹਨ ਕਿ ਕੋਟ ਅਪਰਾਧ ਖੰਡਨ ਕੇ ਦਾਤੇ ਤੁਝ ਬਿਨ ਕੌਣ ਉਧਾਰੇ। ਕਿ ਜਿਹੜਾ ਪਰਮਾਤਮਾ ਹੈ ਉਹ ਕਰੋੜਾਂ ਪਾਪ ਨਾਸ਼ ਕਰਨ ਦੇ ਲਾਇਕ ਹੈ। ਉਹ ਪਰਮਾਤਮਾ ਸਾਡੀਆਂ ਜਿਹੜੀਆਂ ਭੁੱਲਾਂ ਹਨ, ਗਲਤੀਆਂ ਹਨ, ਉਹ ਮਾਫ ਕਰ ਦਿੰਦਾ ਹੈ ਜਦੋਂ ਅਸੀਂ ਸੱਚੇ ਮਨ ਦੇ ਨਾਲ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਗੁਰੂ ਦੀ ਸੰਗਤ ਵਿੱਚ ਟਿਕਿਆ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਅਤੇ ਜਿਹੜੇ ਮਨੁੱਖ ਮਾਇਆ ਦੇ ਬੰਧਨਾਂ ਦੇ ਵਿੱਚ ਫਸੇ ਹੁੰਦੇ ਹਨ, ਉਹ ਜਿਹੜੀ ਮਨੁੱਖਾ ਜਨਮ ਦੀ ਬਾਜੀ ਹੈ ਉਹ ਹਾਰ ਜਾਂਦੇ ਹਨ। ਚਰਨ ਕਮਲ ਸੰਗ ਪ੍ਰੀਤ ਮਨ ਲਾਗੀ, ਸੁਰ ਜਨ ਮਿਲੇ ਪਿਆਰੇ। ਜਿਸ ਮਨੁੱਖ ਨੂੰ ਗੁਰਮੁਖ ਸੱਜਣ ਮਿਲ ਪੈਂਦੇ ਹਨ, ਉਸ ਦੇ ਮਨ ਦੇ ਵਿੱਚ ਪਰਮਾਤਮਾ ਦੇ ਕੋਮਲ ਚਰਨ, ਪਰਮਾਤਮਾ ਦੇ ਜਿਹੜੇ ਬਚਨ ਹੁੰਦੇ ਹਨ, ਉਹ ਵਸ ਜਾਂਦੇ ਹਨ। ਨਾਨਕ ਆਨੰਦ ਕਰੇ ਹਰ ਜਪ ਜਪ, ਸਗਲੇ ਰੋਗ ਨਿਵਾਰੇ। ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਹਨ ਕਿ ਉਹ ਮਨੁੱਖ ਪਰਮਾਤਮਾ ਦਾ ਨਾਮ ਜਪ ਜਪ ਕੇ ਆਤਮਿਕ ਆਨੰਦ ਪ੍ਰਾਪਤ ਕਰ ਲੈਂਦਾ ਹੈ। ਫਿਰ ਉਸ ਦੇ ਅੰਦਰੋਂ ਜਿਹੜੇ ਸਾਰੇ ਰੋਗ ਹਨ ਉਹ ਦੂਰ ਹੋ ਜਾਂਦੇ ਹਨ। ਕਿਉਂਕਿ ਸਾਧ ਸੰਗਤ ਜੀ, ਇੱਕ ਤਾਂ ਹੁੰਦਾ ਹੈ ਸਰੀਰਕ ਰੋਗ, ਜਿਹੜਾ ਸਾਨੂੰ ਸਰੀਰ ਕਰਕੇ ਲੱਗਿਆ ਹੁੰਦਾ ਹੈ। ਇੱਕ ਹੁੰਦਾ ਹੈ ਸਾਡੇ ਮਨ ਦਾ ਰੋਗ, ਹਉਮੈ ਹੰਕਾਰ ਦਾ ਰੋਗ। ਕਿਉਂਕਿ ਜਿਸ ਮਨੁੱਖ ਦੇ ਅੰਦਰ ਹੰਕਾਰ ਹੋਵੇ, ਹਉਮੈ ਹੋਵੇ, ਉੱਥੇ ਨਾਮ ਨਹੀਂ ਵਸ ਸਕਦਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਸਤਿਗੁਰੂ ਜੀ ਕਹਿੰਦੇ ਭਾਈ ਜਿਸ ਮਨੁੱਖ ਦੇ ਅੰਦਰ ਹੰਕਾਰ ਹੈ, ਜਿਹੜਾ ਮਨੁੱਖ ਹੰਕਾਰੀ ਹੈ, ਆਪਣੀ ਮਾਇਆ ਦਾ, ਆਪਣੇ ਪੈਸੇ ਦਾ ਹੰਕਾਰ ਕਰਦਾ ਹੈ, ਉਸ ਦੇ ਅੰਦਰ ਨਾਮ ਨਹੀਂ ਵਸ ਸਕਦਾ। ਜਦੋਂ ਸਾਡੇ ਅੰਦਰੋਂ ਹੰਕਾਰ ਦੂਰ ਹੋ ਗਿਆ, ਫਿਰ ਪਰਮਾਤਮਾ ਦਾ ਨਾਮ ਸਾਡੇ ਅੰਦਰ ਵਸ ਜਾਂਦਾ ਹੈ। ਫਿਰ ਜਿਹੜੇ ਸਾਡੇ ਰੋਗ ਹੁੰਦੇ ਹਨ ਜਿਹੜੇ ਸਾਨੂੰ ਮਨ ਦੇ ਰੋਗ ਲੱਗੇ ਹੁੰਦੇ ਹਨ, ਉਹ ਦੂਰ ਹੋ ਜਾਂਦੇ ਹਨ। ਇਸੇ ਕਰਕੇ ਜਿਹੜਾ ਵੀ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ ਹੈ, ਉਹਦਾ ਜਿਹੜਾ ਜਨਮ ਹੈ ਉਹ ਸਫਲਾ ਹੋ ਜਾਂਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।